ਅੱਜ ਦਿਲਜੀਤ ਦੋਸਾਂਝ ਨੇ ਬਹੁਤ ਕਮਾਲ ਕੀਤੀ ਹੈ ਤੇ ਬਹੁਤ ਘੈਂਟ ਗੱਲ ਕੀਤੀ ਹੈ। ਇੱਕ ਹਾਈ ਕੋਰਟ ਦੇ ਜੱਜ ਦੇ ਬਿਆਨ ਦੇ ਐਨ ਉਲਟ ਬਿਆਨ ਦਿੱਤਾ ਦਿਲਜੀਤ ਦੋਸਾਂਝ ਨੇ, ਔਰ ਜਿਹੜੇ ਲੋਕ ਭਾਰਤ ਦੇ ਵਿੱਚ ਧਰਮਾਂ ਤੇ ਫਿਰਕਿਆਂ ਦੇ ਨਾਂ ਤੇ ਨਫ਼ਰਤ ਫੈਲਾਉਂਦੇ ਨੇ, ਉਹਨਾਂ ਨੂੰ ਕਰਾਰਾ ਜਵਾਬ ਦਿਲਜੀਤ ਦੋਸਾਂਝ ਨੇ ਦਿੱਤਾ ਹੈ। ਜਦੋਂ ਇੱਕ ਇਲਾਹਾਬਾਦ ਹਾਈ ਕੋਰਟ ਦੇ ਜੱਜ ਦੇ ਬਿਆਨ ਤੇ ਵੱਡਾ ਰੌਲਾ ਪੈ ਗਿਆ, ਜਿਹਨੇ ਧਾਰਮਿਕ ਨਫ਼ਰਤ ਵਾਲਾ ਬਿਆਨ ਦਿੱਤਾ ਹੈ, ਤਾਂ ਉਸੇ ਹੀ ਟਾਈਮ ਦਿਲਜੀਤ ਦੋਸਾਂਝ ਨੇ ਰਾਹਤ ਇੰਦੌਰੀ ਦਾ ਇਹ ਸ਼ੇਰ ਆਪਣੇ ਪ੍ਰੋਗਰਾਮ 'ਚ ਬੋਲਿਆ ਤੇ ਜਿਹੜੇ ਬਹੁ ਗਿਣਤੀ ਧਰਮ ਦੇ ਨਾਂ ਤੇ ਨਫ਼ਰਤ ਫੈਲਾਉਂਦੇ ਨੇ, ਉਹਨਾਂ ਨੂੰ ਕਰਾਰਾ ਜਵਾਬ ਦਿੱਤਾ। ਪਹਿਲਾਂ ਦਿਲਜੀਤ ਦੋਸਾਂਝ ਦਾ ਇਹ ਬਿਆਨ ਸੁਣੋ, ਸ਼ੇਰ ਸੁਣੋ ਤੇ ਉਸ ਤੋਂ ਬਾਅਦ ਫਿਰ ਜ਼ਰੂਰੀ ਗੱਲ ਮੈਂ ਅੱਗੇ ਕਰਨੀ ਹੈ, ਉਹ ਸੁਣ ਕੇ ਜਾਇਓ। ਆ ਸੁਣੋ।
अगर खिलाफ है तो होने दो, जान थोड़ी है। अगर खिलाफ है होने दो, जान थोड़ी है। ये सब धुआं है, आसमान थोड़ी है। अगर खिलाफ है होने दो, जान थोड़ी है। ये सब धुआं है, आसमान थोड़ी है। सभी का खून शामिल है यहाँ की मिट्टी में, किसी के बाप का हिंदुस्तान थोड़ी है। मैं हूं पंजाब, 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 मैं हूं पंजाब।
ਇਹ ਗੱਲ ਬਹੁਤ ਵੱਡੀ ਹੈ। ਦਿਲਜੀਤ ਦੋਸਾਂਝ ਦਾ ਪ੍ਰੋਗਰਾਮ ਸੀ ਇੰਦੌਰ ਦੇ ਵਿੱਚ ਤੇ ਉੱਥੇ ਕੁਝ ਜਿਹੜੇ ਨਫ਼ਰਤੀ ਚਿੰਟੂ ਨੇ, ਜਿਹੜੇ ਬਜਰੰਗ ਦਲ ਵਾਲੇ ਕੁਝ ਲੋਕ, ਉਹ ਦਿਲਜੀਤ ਦੋਸਾਂਝ ਦੇ ਪ੍ਰੋਗਰਾਮ ਦੇ ਖਿਲਾਫ ਰੌਲਾ ਪਾ ਰਹੇ ਸੀ। ਪਿਛਲੇ ਦਿਨੀ ਜਦੋਂ ਦਿਲਜੀਤ ਦੋਸਾਂਝ ਨੇ ਇੱਕ ਪ੍ਰੋਗਰਾਮ ਦੇ ਵਿੱਚ ਆਪਣੇ ਆਪ ਨੂੰ ਪੰਜਾਬੀ ਦੇ ਤੌਰ ਤੇ ਪੇਸ਼ ਕੀਤਾ ਸੀ, ਤਾਂ ਕੁਝ ਲੋਕਾਂ ਨੇ ਇਹਦੇ ਉੱਪਰ ਰੌਲਾ ਪਾਇਆ ਸੀ ਕਿ ਤੂੰ ਆਪਣੇ ਆਪ ਨੂੰ ਹਿੰਦੁਸਤਾਨੀ ਕਹਿ, ਤੂੰ ਆਪਣੇ ਆਪ ਨੂੰ ਪੰਜਾਬੀ ਨਾ ਕਹਿ, ਤੂੰ ਹਿੰਦੁਸਤਾਨ ਦਾ ਹਿੱਸਾ ਹੈ। ਅਸਲ ਦੇ ਵਿੱਚ ਭਾਰਤ ਦੇ ਵਿੱਚ ਇੱਕ ਇਹ ਫਿਰਕਾ ਸਿਆਸਤ ਚੱਲ ਰਹੀ ਹੈ ਕਿ ਜਿਹੜਾ ਬਹੁ ਗਿਣਤੀ ਭਾਈਚਾਰਾ ਹੈ ਸਾਡਾ ਭਾਰਤ 'ਚ, ਉਹਦੇ ਨਾਂ ਤੇ ਕੁਝ ਲੋਕ ਇਸ ਤਰ੍ਹਾਂ ਦੀ ਨਫ਼ਰਤ ਫੈਲਾਉਂਦੇ ਨੇ। ਕੁਝ ਸਿਆਸੀ ਪਾਰਟੀਆਂ ਜਿਵੇਂ ਕਿ ਬੀਜੇਪੀ ਦੇ ਉੱਪਰ ਵੀ ਇਹ ਦੋਸ਼ ਲੱਗਦਾ ਹੈ ਕਿ ਬੀਜੇਪੀ ਵੀ ਜਿਹੜੀ ਬਹੁ ਗਿਣਤੀ ਧਾਰਮਿਕ ਫਿਰਕੇ ਦੀ ਸਿਆਸਤ ਹੈ ਉਹ ਕਰਦੀ ਹੈ। ਪਰ ਦਿਲਜੀਤ ਦੋਸਾਂਝ ਨੇ ਅੱਜ ਇਹ ਜਵਾਬ ਦਿੱਤਾ ਹੈ। ਰਾਹਤ ਇੰਦੌਰੀ ਭਾਰਤ ਦਾ ਇੱਕ, ਮੈਂ ਕਹਿ ਸਕਦਾ ਕਿ ਇੱਕ ਬਹੁਤ ਕਮਾਲ ਦਾ ਸ਼ਾਇਰ, ਉਹਦਾ ਸ਼ੇਰ ਬੋਲ ਕੇ ਕਿ किसी के बाप का हिंदुस्तान थोड़ी है। ਕਮਾਲ ਕੀਤੀ ਹੈ ਦਿਲਜੀਤ ਦੋਸਾਂਝ ਨੇ।
ਭਾਰਤ ਦੇ ਵਿੱਚ ਬਹੁਤ ਲੰਬੇ ਟਾਈਮ ਤੋਂ ਇਹ ਨਫ਼ਰਤੀ ਸੁਰਾਂ ਉੱਠਦੀਆਂ ਨੇ ਔਰ ਕੁਝ ਲੋਕ ਇਹ ਕਹਿਣ ਦੀ ਕੋਸ਼ਿਸ਼ ਕਰਦੇ ਨੇ, ਇਹ ਦਾਅਵਾ ਕਰਨ ਦੀ ਕੋਸ਼ਿਸ਼ ਕਰਦੇ ਨੇ ਵੀ ਜਿਵੇਂ ਹਿੰਦੁਸਤਾਨ, ਜਿਵੇਂ ਇਹ ਦੇਸ਼ ਉਹਨਾਂ ਦੇ ਪਿਓ ਦਾ ਹੋਵੇ। ਪਰ ਖਾਸ ਕਰ ਪੰਜਾਬੀ, ਪੰਜਾਬੀਆਂ ਨੂੰ ਜੇਕਰ ਕੋਈ ਇਹ ਗੱਲ ਕਵੇ ਤਾਂ ਉਹਨੂੰ ਵੈਸੇ ਹੀ ਸ਼ਰਮ ਆਉਣੀ ਚਾਹੀਦੀ ਹੈ, ਕਿਉਂਕਿ ਪੰਜਾਬੀ ਉਹ ਨੇ, ਪੰਜਾਬ ਨੂੰ ਦੇਸ਼ ਦੀ ਖਰੜਧਾਰੀ ਭੁਜਾ ਕਿਹਾ ਜਾਂਦਾ। ਜਿੰਨੇ ਵੀ ਹਮਲਾਵਰ ਆਏ, ਸਭ ਤੋਂ ਪਹਿਲਾਂ ਲੋਹਾ ਪੰਜਾਬੀਆਂ ਨੇ ਲਿਆ, ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਲੜਾਈ ਪੰਜਾਬੀਆਂ ਨੇ ਲੜੀ। ਤੁਸੀਂ ਦੇਖ ਲਓ, ਮੁਗਲ ਆਏ, ਸ਼ੱਕ ਆਏ, ਅਬਦਾਲੀ ਹੋਰੀ ਆਏ, ਅੰਗਰੇਜ਼ ਆਏ, ਜਿੰਨੇ ਵੀ ਆਏ ਉਹਨਾਂ ਸਾਰਿਆਂ ਦੇ ਨਾਲ ਲੋਹਾ ਪੰਜਾਬੀਆਂ ਨੇ ਲਿਆ ਔਰ ਆਜ਼ਾਦੀ ਦੀ ਲੜਾਈ 'ਚ ਬਿਆਸੀ ਫੀਸਦੀ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਤੇ ਫਿਰ ਦੇਸ਼ ਨੂੰ ਆਜ਼ਾਦ ਕਰਵਾਇਆ। ਅੱਜ ਜੇਕਰ ਕੋਈ ਕਵੇ ਕਿ ਇਹ ਦੇਸ਼ ਮੇਰੇ ਪਿਓ ਦਾ ਹੈ, ਤਾਂ ਫਿਰ ਆ ਜੋ ਜਵਾਬ ਦਿਲਜੀਤ ਨੇ ਦਿੱਤਾ ਇਹ ਦੇਣਾ ਬਣਦਾ ਹੈ, ਕਿਉਂਕਿ ਜੇ ਦੇਸ਼ ਤੇ ਹੱਕ ਹੈ ਤਾਂ ਸਭ ਤੋਂ ਵੱਡਾ ਹੱਕ ਪੰਜਾਬੀਆਂ ਦਾ ਹੈ। ਅੱਜ ਜਿਹੜੀ ਰਾਜਧਾਨੀ 'ਚ ਮੋਦੀ ਹੋਰੀ ਬੈਠਦੇ ਨੇ, ਰਾਜ ਕਰਦੇ ਨੇ, ਇਹ ਰਾਜਧਾਨੀ ਵੀ ਅੱਜ ਅੰਗਰੇਜ਼ਾਂ ਦੇ ਕਬਜ਼ੇ 'ਚ ਹੋਣੀ ਸੀ ਜੇਕਰ ਪੰਜਾਬ ਨਾ ਲੜਦਾ, ਜੇਕਰ ਸਾਡੇ ਗਦਰੀ ਬਾਬੇ, ਸਾਡੇ ਕਰਤਾਰ ਸਿੰਘ ਸਰਾਭੇ, ਸਾਡੇ ਭਗਤ ਸਿੰਘ, ਸਾਡੇ ਊਧਮ ਸਿੰਘ ਕੁਰਬਾਨੀਆਂ ਨਾ ਦਿੰਦੇ, ਫਾਂਸੀਆਂ ਤੇ ਨਾ ਚੜ੍ਹਦੇ, ਤਾਂ ਸ਼ਾਇਦ ਅੱਜ ਵੀ ਇਹ ਦੇਸ਼ ਉਹਨਾਂ ਗੋਰਿਆਂ ਦਾ ਗੁਲਾਮ ਹੁੰਦਾ। ਜਿਨ੍ਹਾਂ ਦੇ ਸਿਰ ਤੇ ਆਜ਼ਾਦੀਆਂ ਮਿਲੀਆਂ, ਉਹਨਾਂ ਨੂੰ ਜੇ ਤੁਸੀਂ ਇਹ ਸਿਖਾਓਗੇ ਵੀ ਦੇਸ਼ ਭਗਤੀਆਂ ਕੀ ਹੁੰਦੀਆਂ ਨੇ ਤੇ ਤੁਸੀਂ ਦੇਸ਼ ਦੇ ਮਾਲਕ ਬਣੋਗੇ, ਤਾਂ ਇਹ ਠੀਕ ਨਹੀਂ ਹੈ। ਸਾਰੇ ਭਾਈਚਾਰਿਆਂ ਨੂੰ ਸਲਾਮ ਹੈ, ਸਾਰੇ ਧਾਰਮਿਕ ਭਾਈਚਾਰਿਆਂ ਦਾ ਦਿਲੋਂ ਸਤਿਕਾਰ ਹੈ, ਪਰ ਇਹ ਜਿਹੜੇ ਕੁਝ ਲੋਕ ਫਿਰਕਿਆਂ ਧਰਮਾਂ ਦੇ ਨਾਂ ਤੇ ਵੰਡਣਾ ਚਾਹੁੰਦੇ ਨੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਹੁਣ ਇੱਕ ਜਿਹੜੇ ਇਲਾਹਾਬਾਦ ਦੇ ਹਾਈ ਕੋਰਟ ਦੇ ਜੱਜ ਸ਼ੇਖਰ ਯਾਦਵ, ਉਹਨੇ ਇੱਕ ਬਿਆਨ ਦਿੱਤਾ ਜਿਸ ਤੇ ਵੱਡਾ ਰੌਲਾ ਪੈ ਗਿਆ। ਬਿਆਨ ਉਹਨੇ ਇੰਨਾ ਵੱਡਾ ਦਿੱਤਾ, ਉਹ ਕਹਿੰਦਾ ਇਹ ਜਿਹੜਾ ਦੇਸ਼ ਹੈ ਨਾ, ਇਹ ਬਹੁ ਗਿਣਤੀ ਬਹੁ ਗਿਣਤੀਆਂ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਹੈ। ਬਹੁ ਗਿਣਤੀਆਂ ਮਤਲਬ ਸਿੱਧਾ ਸਿੱਧਾ ਉਹ ਬੀਜੇਪੀ ਦੀ ਬੋਲੀ ਬੋਲਿਆ ਔਰ ਉਹ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਇੱਕ ਸਮਾਗਮ ਦੇ ਵਿੱਚ ਉਹ ਮੌਜੂਦਾ ਹਾਈ ਕੋਰਟ ਦਾ ਜੱਜ ਉੱਥੇ ਬੋਲਣ ਗਿਆ ਔਰ ਉੱਥੇ ਉਹਨੇ ਆਹ ਗੁਲ ਖਿਲਾਏ ਨੇ ਔਰ ਫਿਰ ਉਹਦੀ ਸ਼ਿਕਾਇਤ ਜਿਹੜੇ ਕੁਝ ਵੱਡੇ ਵਕੀਲ ਨੇ, ਐਡਵੋਕੇਟ ਨੇ, ਉਹਨਾਂ ਨੇ ਭਾਰਤ ਦੀ ਸੁਪਰੀਮ ਕੋਰਟ ਨੂੰ ਕਰ ਦਿੱਤੀ ਹੈ ਔਰ ਉਹਨਾਂ ਵਕੀਲਾਂ ਨੇ ਇਹ ਗੱਲ ਆਖੀ ਹੈ ਕਿ ਇਹ ਜਿਹੜਾ ਜੱਜ ਹੈ ਇਹਨੂੰ ਤੁਰੰਤ ਸਸਪੈਂਡ ਕੀਤਾ ਜਾਵੇ, ਇਹ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹ ਜੱਜ ਨੇ ਇੱਕ ਗੱਲ ਨਹੀਂ ਕਹੀ, ਉਹਨੇ ਕਈ ਗੱਲਾਂ ਕਹੀਆਂ ਨੇ। ਪਹਿਲੀ ਗੱਲ ਉਹ ਕਹਿੰਦਾ ਇਹ ਦੇਸ਼ ਜਿਹੜਾ ਹੈ ਇਹ ਬਹੁ ਗਿਣਤੀ ਦੇ ਹਿਸਾਬ ਨਾਲ ਚੱਲੇਗਾ, ਇੱਥੋਂ ਦੇ ਜਿਹੜੇ ਕਾਨੂੰਨ ਨੇ ਉਹ ਵੀ ਬਹੁ ਗਿਣਤੀ ਫਿਰਕੇ ਦੇ ਹਿਸਾਬ ਨਾਲ ਕੰਮ ਕਰਨਗੇ। ਫਿਰ ਉਹਨੇ ਕਿਹਾ, ਕਹਿੰਦਾ ਜਿਹੜੇ ਆ ਤਿੰਨ ਤਲਾਕ ਵਾਲੇ ਨੇ, ਇਹ ਜਿਹੜੇ ਕਠਮੁੱਲੇ ਨੇ, ਇਹਨਾਂ ਤੋਂ ਬਚ ਕੇ ਰਹੋ, ਇਹਨਾਂ ਤੋਂ ਸਾਵਧਾਨ ਰਹੋ, ਇਹ ਬਹੁਤ ਖਤਰਨਾਕ ਨੇ। ਕਠਮੁੱਲੇ ਕਿਹਨਾਂ ਨੂੰ ਕਹਿ ਰਿਹਾ ਉਹ ਸਮਝ ਸਕਦੇ ਹੋ? ਘੱਟ ਗਿਣਤੀ ਭਾਈਚਾਰਿਆਂ ਦੇ ਲੋਕਾਂ ਨੂੰ। ਔਰ ਇੱਕ ਜੱਜ, ਸੁਣ ਕੇ ਸ਼ਰਮ ਆਉਂਦੀ ਹੈ, ਹੋਵੇ ਜੱਜ ਤੇ ਗੱਲਾਂ ਐਦਾਂ ਦੀਆਂ। ਹੁਣ ਕਹਿੰਦੇ ਨੇ ਕਿ ਜੱਜਾਂ ਤੇ ਉਂਗਲ ਨਹੀਂ ਚੁੱਕਣੀ ਚਾਹੀਦੀ। ਵੇਖੋ, ਨਿਆਂਪਾਲਿਕਾ ਤੇ ਉਂਗਲ ਨਹੀਂ ਚੁੱਕਣੀ ਚਾਹੀਦੀ, ਨਿਆਂਪਾਲਿਕਾ ਦੀ ਤੋਹੀਨ ਹੁੰਦੀ ਹੈ, ਪਰ ਜੇਕਰ ਨਿਆਂਪਾਲਿਕਾ ਦੇ ਜੱਜ ਹੀ ਐਦਾਂ ਦੀਆਂ ਗੱਲਾਂ ਕਰਨ ਜਿਹੜੀਆਂ ਸੰਵਿਧਾਨ ਦੀਆਂ ਧੱਜੀਆਂ ਉਡਾ ਦੇਣ, ਜਿਹੜੀਆਂ ਕਾਨੂੰਨ ਦੀਆਂ ਧੱਜੀਆਂ ਉਡਾ ਦੇਣ, ਤਾਂ ਫਿਰ ਕੋਈ ਵੀ ਕਾਰਵਾਈਆਂ ਹੋਣ, ਫਿਰ ਇਹੋ ਜਿਹੇ ਜੱਜਾਂ ਦੀ ਸ਼ਿਕਾਇਤ ਜਿਵੇਂ ਜਿਹੜੇ ਸਰਮੌਰ ਵਕੀਲ ਨੇ ਉਹਨਾਂ ਨੇ ਕੀਤੀ ਹੈ, ਫਿਰ ਉਵੇਂ ਸ਼ਿਕਾਇਤ ਹੋਣੀ ਚਾਹੀਦੀ ਹੈ। ਔਰ ਤੁਸੀਂ ਦੇਖੋ, ਇਸੇ ਹੀ ਟਾਈਮ ਜਦੋਂ ਇਸ ਜੱਜ ਨੇ ਇਹ ਬਿਆਨ ਦਿੱਤਾ, ਉਧਰ ਦਿਲਜੀਤ ਦੋਸਾਂਝ ਨੇ ਦੂਜਾ ਬਿਆਨ ਦਿੱਤਾ। ਦਿਲਜੀਤ ਦੋਸਾਂਝ ਕਹਿੰਦਾ ਹੈ, ਅਗਰ ਜਾਤਾ ਹੈ तो जाने दो, जान थोड़ी है, अगर खिलाफ है तो होने दो, जान थोड़ी है, ये तो धुआं है, आसमान थोड़ी है, इसकी मिट्टी में है सबका लहू, किसी के बाप का हिंदुस्तान थोड़ी है। ਬਿਲਕੁਲ ਠੀਕ। ਰਾਹਤ ਇੰਦੌਰੀ ਜਿਨ੍ਹਾਂ ਨੇ ਖੁਦ ਉਹ ਜਿਹੜੀਆਂ ਫਿਰਕਾ ਪ੍ਰਸਤੀ ਦੀਆਂ ਨਫ਼ਰਤਾਂ ਨੇ ਉਹਨਾਂ ਨੂੰ ਝੱਲਿਆ, ਮਹਿਸੂਸ ਕੀਤਾ, ਵੇਖਿਆ ਤੇ ਫਿਰ ਉਹਨਾਂ ਨੇ ਸੱਚ ਦੀ ਸ਼ਾਇਰੀ ਕੀਤੀ ਔਰ ਉਹ ਸ਼ਾਇਰੀ ਮਕਬੂਲ ਹੋਈ ਹੈ, ਉਹ ਸਿਤਾਰੇ ਬਣੇ। ਉਸੇ ਤਰ੍ਹਾਂ ਅੱਜ ਦਿਲਜੀਤ ਦੋਸਾਂਝ ਨੇ ਉਹੀ ਸ਼ੇਰ ਬੋਲਿਆ ਤਾਂ ਵੱਡੀ ਚਰਚਾ ਹੋ ਰਹੀ ਹੈ, ਹੋਣੀ ਵੀ ਚਾਹੀਦੀ ਹੈ। ਦਿਲਜੀਤ ਦੋਸਾਂਝ ਕੋਈ ਆਮ ਬੰਦਾ ਨਹੀਂ ਰਿਹਾ। ਦਿਲਜੀਤ ਦੋਸਾਂਝ ਇਸ ਟਾਈਮ ਭਾਰਤ ਦੀ ਪਹਿਲੀਆਂ ਪ੍ਰਸਿੱਧ ਤਿੰਨ ਪਰਸਨੈਲਿਟੀਆਂ ਚ ਕਿਹਾ ਜਾ ਸਕਦਾ ਹੈ ਜਿਨ੍ਹਾਂ ਨੂੰ ਲੋਕ ਸਭ ਤੋਂ ਵੱਧ ਸੁਣਨਾ ਚਾਹੁੰਦੇ ਨੇ। ਪੂਰੇ ਦੇਸ਼ ਦੇ ਵਿੱਚ ਦਿਲਜੀਤ ਦੇ ਪ੍ਰੋਗਰਾਮ ਹੋ ਰਹੇ ਨੇ, ਵੱਡੀ ਗਿਣਤੀ ਸਾਰੇ ਭਾਈਚਾਰਿਆਂ ਦੇ ਲੋਕ ਹੁੰਮ ਹਮਾ ਕੇ ਉਹਦੇ ਪ੍ਰੋਗਰਾਮ ਦੇਖਣ ਆ ਰਹੇ ਨੇ। ਪਰ ਫਿਰ ਵੀ ਕੁਝ ਜਿਹੜੇ ਸਿਰ ਫਿਰੇ ਨੇ, ਜਿਨ੍ਹਾਂ ਦੇ ਅੰਦਰ ਧਰਮਾਂ ਤੇ ਜਾਤਾਂ ਤੇ ਫਿਰਕਿਆਂ ਦੀਆਂ ਨਫ਼ਰਤਾਂ ਭਰੀਆਂ ਨੇ, ਉਹ ਦਿਲਜੀਤ ਦੋਸਾਂਝ ਦੇ ਵੀ ਖਿਲਾਫ ਬੋਲਣਾ ਸ਼ੁਰੂ ਕਰ ਦਿੰਦੇ ਨੇ। ਔਰ ਪਿਛਲੇ ਦਿਨੀ ਇੱਕ ਗੋਦੀ ਮੀਡੀਆ ਦਾ ਦੋ ਟਕੇ ਦਾ ਐਂਕਰ, ਉਹਨੇ ਦਿਲਜੀਤ ਦੋਸਾਂਝ ਦੇ ਉੱਪਰ ਇਹ ਕਹਿ ਕੇ ਤਵਾ ਲਾਇਆ ਸੀ, ਜਦੋਂ ਦਿਲਜੀਤ ਦੋਸਾਂਝ ਨੇ ਆਪਣੇ ਆਪ ਨੂੰ ਕਿਹਾ ਸੀਗਾ ਕਿ ਮੈਂ ਪੰਜਾਬੀ ਹਾਂ, ਮੈਂ ਪੰਜਾਬ ਹਾਂ, ਤਾਂ ਆ ਪੰਜਾਬ ਆ ਗਿਆ ਓਏ। ਜਦੋਂ ਉਹਨੇ ਕਿਹਾ ਸੀਗਾ ਤਾਂ ਕੁਝ ਲੋਕਾਂ ਨੇ ਸਵਾਲ ਉਠਾਏ ਸੀ ਕਿ ਪੰਜਾਬ ਆ ਗਿਆ ਦਾ ਕੀ ਮਤਲਬ ਹੈ, ਤੁਸੀਂ ਹਿੰਦੁਸਤਾਨ ਆ ਗਿਆ ਕਹੋ। ਕਿਉਂ ਬਈ? ਜਿਹੜਾ ਹੈ ਹੀ ਪੰਜਾਬ ਦਾ, ਜਿਹਦੀ ਰਗ ਰਗ ਦੇ ਵਿੱਚ ਪੰਜਾਬ ਹੈ, ਜਿਹੜਾ ਪੰਜਾਬ 'ਚ ਜੰਮਿਆ, ਪੰਜਾਬ ਦਾ ਪਾਣੀ ਪੀਤਾ, ਪੰਜਾਬ ਦੀ ਹਵਾ 'ਚ ਪਲਿਆ, ਪੰਜਾਬੀ ਉਹ ਹੈਗਾ, ਤਾਂ ਉਹ ਆਪਣੇ ਆਪ ਨੂੰ ਪੰਜਾਬੀ ਕਹੇਗਾ। ਪੰਜਾਬੀ ਹੋਣਾ ਕੋਈ ਗੁਨਾਹ ਹੈ? ਹਾਂ, ਅਸੀਂ ਮਾਣ ਨਾਲ ਕਹਿੰਦੇ ਹਾਂ ਕਿ ਅਸੀਂ ਪੰਜਾਬੀ ਹਾਂ। ਇਹ ਉਹ ਧਰਤੀ ਹੈ ਜਿੱਥੇ ਬਾਬਾ ਨਾਨਕ ਪੈਦਾ ਹੋਇਆ। ਇਹ ਉਹ ਧਰਤੀ ਹੈ ਜਿੱਥੇ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਗਦਰੀ ਬਾਬੇ, ਬਾਬਾ ਦੀਪ ਸਿੰਘ ਤੇ ਬੜੇ ਬੜੇ ਮਹਾਨ ਯੋਧੇ ਤੇ ਮਹਾਪੁਰਖਾਂ ਨੇ ਜਨਮ ਲਿਆ। ਇਹ ਉਹ ਧਰਤੀ ਹੈ ਜਿਸ ਧਰਤੀ ਨੇ ਵੰਗਾਰਿਆ ਹਰ ਜ਼ਾਲਮ ਨੂੰ, ਹਰ ਜਾਬਰ ਨੂੰ। ਇਹ ਉਹ ਧਰਤੀ ਹੈ ਜਿੱਥੋਂ ਬਾਬੇ ਨਾਨਕ ਨੇ ਉਸ ਵਕਤ ਦੇ ਜਾਬਰ ਬਾਦਸ਼ਾਹ ਬਾਬਰ ਨੂੰ ਵੀ ਜਾਬਰ ਕਹਿ ਦਿੱਤਾ ਸੀ ਔਰ ਕਹਿ ਦਿੱਤਾ ਸੀ, ਪਾਪ ਕੀ ਜੰਜ ਲੈ ਕਾਬਲੋ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ, ਸ਼ਰਮ ਧਰਮ ਸਭ ਛੁਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਸੋ ਅਸੀਂ ਉਸ ਧਰਤੀ ਦੇ ਜੰਮੇ ਆ ਜਿੱਥੇ ਸਾਂਝੀ ਵਾਲਤਾ ਦਾ ਬਿਗਲ ਵੱਜਦਾ, ਜਿੱਥੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਗਿਆ, ਜਿੱਥੇ ਦਰਬਾਰ ਸਾਹਿਬ ਹਰਮੰਦਰ ਸਾਹਿਬ ਬਣਾਇਆ ਔਰ ਉਹਦੇ ਚਾਰ ਦਰਵਾਜ਼ੇ ਰੱਖੇ ਔਰ ਕਿਹਾ ਗਿਆ ਉਪਦੇਸ਼ ਚੌ ਵਰਨੋਂ ਕੋ ਸਾਂਝਾ, ਜਿੱਥੇ ਸਭੇ ਸਾਂਝੀਵਾਲ ਸਦਾਇਣ ਦਾ ਗੁਰਬਾਣੀ ਦੇ ਵਿੱਚ ਉਪਦੇਸ਼ ਦਿੱਤਾ ਗਿਆ, ਜਿੱਥੇ ਏਕ ਨੂਰ ਤੇ ਸਭ ਜੱਗ ਉਪਜਿਆ, ਕੋ ਭਲੇ ਕੋ ਮੰਦੇ ਦਾ ਸੰਦੇਸ਼ ਦਿੱਤਾ ਗਿਆ, ਜਿੱਥੇ ਮਾਨਸ ਕੀ ਜਾਤ ਸਭੇ ਏਕੇ ਕੋ ਪਹਿਚਾਨਬੋ ਦਾ ਸੰਦੇਸ਼ ਦਿੱਤਾ ਗਿਆ। ਇਹ ਉਹ ਧਰਤੀ ਦੇ ਜੰਪਲ ਜਿਹੜੇ ਨੇ ਉਹ ਤਾਂ ਕਹਿਣਗੇ ਕਿ ਹਾਂ ਅਸੀਂ ਪੰਜਾਬੀ ਹਾਂ। ਤੇ ਮੈਨੂੰ ਲੱਗਦਾ ਦਿਲਜੀਤ ਨੂੰ ਰੋਜ਼ ਇਹ ਕਹਿਣਾ ਚਾਹੀਦਾ ਕਿ ਹਾਂ ਅਸੀਂ ਪੰਜਾਬੀ ਹਾਂ। ਤਾਂ ਜਿਹੜੇ ਇਹ ਸਿਆਸਤਾਂ ਕਰਦੇ ਨੇ ਇਹਨਾਂ ਦੇ ਦਿਨ ਵੀ ਥੋੜ੍ਹੇ ਹੀ ਨੇ। ਆਉਣ ਵਾਲਾ ਟਾਈਮ ਜਿਵੇਂ ਜਿਵੇਂ ਲੋਕਾਂ ਦੇ ਵਿੱਚ ਸੋਝੀ ਤੇ ਜਾਗਰਤੀ ਵੱਧ ਰਹੀ ਹੈ ਤਾਂ ਇਹ ਫਿਰਕਾ ਪ੍ਰਸਤੀ ਦੀਆਂ ਨਫ਼ਰਤਾਂ, ਇਹ ਜਾਤਾਂ ਦੀਆਂ ਨਫ਼ਰਤਾਂ, ਇਹ ਧਰਮਾਂ ਦੀਆਂ ਨਫ਼ਰਤਾਂ ਇਹ ਨਹੀਂ ਚੱਲਣਗੀਆਂ, ਇਹ ਖਤਮ ਹੋ ਜਾਣੀਆਂ ਨੇ। ਤੁਸੀਂ ਦੇਖਿਓ ਜਿਵੇਂ ਜਿਵੇਂ ਮਨੁੱਖੀ ਦਿਮਾਗਾਂ ਦੀ ਸੋਝੀ ਵੱਧਦੀ ਗਈ, ਇਹਨਾਂ ਲੋਕਾਂ ਨੂੰ, ਇਹੋ ਜਿਹੀ ਸੋਚ ਵਾਲਿਆਂ ਨੂੰ ਕੂੜੇ ਦੇ ਢੇਰ ਵਾਂਗ ਹੂੰਝ ਕੇ ਪਾਸੇ ਕਰ ਦਿੱਤਾ ਜਾਏਗਾ। ਫਿਰ ਮਨੁੱਖਤਾ ਦਾ ਇੱਕ ਨਵਾਂ ਯੁੱਗ ਸ਼ੁਰੂ ਹੋਣਾ, ਜਿੱਥੇ ਇਨਸਾਨੀਅਤ ਹੋਏਗੀ, ਜਿੱਥੇ ਖੁਸ਼ੀਆਂ ਦੇ ਗੀਤ ਹੋਣਗੇ, ਜਿੱਥੇ ਨਫ਼ਰਤਾਂ ਦੇ ਬੀਜ ਸਾੜ ਦਿੱਤੇ ਜਾਣਗੇ। ਉਹ ਦੁਨੀਆ ਵਸੇਗੀ, ਪਰ ਉਦੋਂ ਜਦੋਂ ਲੋਕਾਂ ਦੇ ਅੰਦਰ ਜਾਗਰਤੀ ਤੇ ਚੇਤਨਾ ਦਾ ਬੀਜ ਪੁੰਗਰ ਪਿਆ, ਜਦੋਂ ਲੋਕਾਂ ਦੇ ਹਨੇਰੇ ਦਿਮਾਗਾਂ ਦੇ ਅੰਦਰ ਰੌਸ਼ਨੀ ਦੀ ਕਿਰਨ ਉੱਭਰ ਪਈ। ਜਦੋਂ ਤੱਕ ਹਕੂਮਤਾਂ ਤੇ ਸਿਆਸਤਾਂ ਨੇ ਸਾਡੀ ਲੁਕਾਈ ਦੇ ਦਿਮਾਗਾਂ ਦੇ ਅੰਦਰ ਹਨੇਰਾ ਭਰ ਕੇ ਰੱਖਿਆ, ਉਦੋਂ ਤੱਕ ਨਹੀਂ। ਯਾਦ ਰੱਖਿਓ, ਇਹ ਜਿਹੜੇ ਚੋਰ ਸਿਆਸਤ ਕਰ ਰਹੇ ਨੇ ਨਾ, ਇਹ ਹਨੇਰਾ ਚਾਹੁੰਦੇ ਨੇ ਲੋਕਾਂ ਦੇ ਦਿਮਾਗਾਂ ਅੰਦਰ। ਤੁਹਾਨੂੰ ਪਤਾ ਹੋਣਾ ਕਿ ਜਿਹੜੇ ਚੋਰੀਆਂ ਕਰਨ ਵਾਲੇ ਚੋਰ ਨੇ, ਉਹ ਦਿਨ ਦੇ ਚਾਨਣ ਨਹੀਂ ਚਾਹੁੰਦੇ, ਉਹ ਹਨੇਰੀਆਂ ਰਾਤਾਂ ਚਾਹੁੰਦੇ ਨੇ, ਕਿਉਂਕਿ ਉਹਨਾਂ ਦਾ ਤਾਂ ਕੰਮ ਹੀ ਹਨੇਰੀਆਂ ਰਾਤਾਂ 'ਚ ਚੱਲਦਾ ਹੈ, ਚੋਰੀਆਂ ਕਰਨ ਦਾ। ਔਰ ਇਹ ਸਿਆਸਤਾਂ ਦੇ ਵਿੱਚ ਜਿਹੜੇ ਚੋਰ ਆਏ ਨੇ, ਇਹਨਾਂ ਦੀਆਂ ਚੋਰੀ ਦੀਆਂ ਸਿਆਸਤਾਂ ਵੀ ਲੋਕਾਂ ਦੇ ਦਿਮਾਗਾਂ 'ਚ ਜਦੋਂ ਤੱਕ ਹਨੇਰਾ ਹੈ ਉਦੋਂ ਤੱਕ ਚੱਲਣੀਆਂ ਨੇ। ਇਸੇ ਕਰਕੇ ਇਹ ਜਨਤਾ ਦੇ ਲੋਕਾਂ ਦੇ ਦਿਮਾਗਾਂ 'ਚ ਰੌਸ਼ਨੀ ਨਹੀਂ ਭਰਨ ਦੇਣਾ ਚਾਹੁੰਦੇ। ਪਰ ਕੁਝ ਰੌਸ਼ਨੀ ਦੀਆਂ ਕਿਰਨਾਂ ਲਗਾਤਾਰ ਜਗਮਗਾਉਂਦੀਆਂ ਨੇ। ਇੱਕ ਵਾਰ ਸੂਰਜ ਤੇ ਦੀਵੇ ਦੀ ਆਪਸ 'ਚ ਬਹਿਸ ਹੋਈ। ਸੂਰਜ ਕਹਿੰਦਾ ਦੀਵੇ ਨੂੰ, ਤੂੰ ਇੰਨਾ ਕੁ ਤੇ ਮੈਂ ਬਹੁਤ ਵੱਡਾ, ਤੇ ਮੈਂ ਜਾ ਰਿਹਾ ਹਾਂ, ਮੈਂ ਕੱਲ ਸਵੇਰ ਹੁਣ ਆਵਾਂਗਾ ਤੇ ਹੁਣ ਹਨੇਰਾ ਹੋ ਜਾਣਾ, ਤੇ ਫਿਰ ਤੂੰ ਕੀ ਕਰੇਗਾ? ਆ ਲੈ ਮੈਂ ਹਨੇਰਾ ਕਰਨ ਲੱਗਿਆ, ਪੈ ਗਈ ਰਾਤ। ਤਾਂ ਦੀਵਾ ਬੋਲਿਆ, ਹਾਂ ਮੈਨੂੰ ਪਤਾ ਹੈ ਕਿ ਮੈਂ ਤੇਰੇ ਜਿੱਡਾ ਨਹੀਂ ਆ, ਪਰ ਤੇਰੀ ਗੈਰ ਹਾਜ਼ਰੀ 'ਚ ਮੈਂ ਕੋਸ਼ਿਸ਼ ਕਰਾਂਗਾ ਰੁਸ਼ਨਾਉਣ ਦੀ ਤੇ ਰੌਸ਼ਨੀ ਕਰਨ ਦੀ। ਸੱਚਮੁੱਚ ਦੋਸਤੋ, ਉਹ ਦੀਵੇ ਵਾਲੀ ਹਿੰਮਤ ਜਿਹੜੀ ਆ ਉਹ ਚਾਹੀਦੀ ਆ। ਇੱਕ ਵਾਰ ਇੱਕ ਚਿੜੀ ਸੀ, ਜੰਗਲ ਨੂੰ ਅੱਗ ਲੱਗ ਗਈ। ਜੰਗਲ ਨੂੰ ਅੱਗ ਲੱਗ ਗਈ, ਸਾਰਾ ਜੰਗਲ ਸੜ ਰਿਹਾ ਸੀ। ਇੱਕ ਛੋਟੀ ਜਿਹੀ ਚਿੜੀ ਨੇੜੇ ਦੀ ਨਦੀ ਤੋਂ ਪਾਣੀ ਦੀ ਚੁੰਝ ਭਰਦੀ ਸੀ ਤੇ ਲਿਆ ਕੇ ਤੇ ਬਲਦੀ ਅੱਗ ਤੇ ਪਾਉਂਦੀ ਸੀ। ਤਾਂ ਨੇੜੇ ਇੱਕ ਸ਼ਰਾਰਤੀ ਬਾਂਦਰ ਬੈਠਾ ਵੇਖ ਕੇ ਹੱਸਿਆ। ਉਹਨੇ ਚਿੜੀ ਦਾ ਮਜ਼ਾਕ ਉਡਾਇਆ। ਉਹ ਕਹਿੰਦਾ, ਚਿੜੀਏ ਬੇਵਕੂਫੇ, ਕੀ ਕਰ ਰਹੀ ਏ? ਇੰਨੀ ਵੱਡੀ ਅੱਗ ਲੱਗੀ ਏ ਤੇ ਤੈਨੂੰ ਕੀ ਲੱਗਦਾ ਕਿ ਤੇਰੀ ਚੁੰਝ ਦੇ ਪਾਣੀ ਨਾਲ ਅੱਗ ਬੁਝ ਜਾਏਗੀ? ਤਾਂ ਚਿੜੀ ਕਹਿੰਦੀ, ਬਾਂਦਰ ਵੀਰਿਆ, ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਇਹ ਅੱਗ ਨਹੀਂ ਬੁਝਣੀ, ਪਰ ਜਿਸ ਦਿਨ ਜੰਗਲ ਨੂੰ ਲੱਗੀ ਅੱਗ ਦਾ ਇਤਿਹਾਸ ਲਿਖਿਆ ਜਾਏਗਾ, ਤੇਰਾ ਨਾਂ ਤਮਾਸ਼ਾ ਵੇਖ ਕੇ ਹੱਸਣ ਵਾਲਿਆਂ 'ਚ ਤੇ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ 'ਚ ਲਿਖਿਆ ਜਾਏਗਾ। ਸੱਚਮੁੱਚ ਉਸ ਚਿੜੀ ਦੇ ਜਜ਼ਬੇ ਵਰਗਾ ਜਜ਼ਬਾ ਜਿਹੜਾ ਹੈ ਉਹ ਚਾਹੀਦਾ ਹੈ। ਔਰ ਭਾਰਤ ਦੇ ਅੰਦਰ ਅਜਿਹੇ ਲੋਕ ਪੰਜਾਬ 'ਚੋਂ ਬਹੁਤ ਉੱਗੇ ਨੇ, ਪੈਦਾ ਹੋਏ ਨੇ ਤੇ ਹੁੰਦੇ ਰਹਿਣਗੇ। ਦਿਲਜੀਤ ਦੋਸਾਂਝ ਦੀ ਗੱਲ ਤੁਹਾਨੂੰ ਕਿਵੇਂ ਲੱਗਦੀ ਹੈ, ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।